ਹਾਂਜੀ, welcome ਅੱਜ ਦੇ ਮਿਨੀ ਵਲੌਗ 'ਚ। ਦੇਖੋ ਕਿੰਨੀ ਤੇਜ਼ ਧੁੱਪ ਪੈ ਰਹੀ ਆ। ਜਿੰਨੇ ਮੀਂਹ ਪੈ ਰਹੇ, ਉਨੀ ਹੀ ਤੇਜ਼ ਧੁੱਪ ਹੁਣ ਨਿਕਲ ਰਹੀ ਆ ਕਈ ਦਿਨ ਦੀ। ਤੇ ਇੱਥੇ ਆਪਾਂ ਲਾਈ ਸੀ ਗੋਭੀ। ਕਿੰਨੇ ਹੀ ਬੂਟੇ ਮੇਰੇ ਗੋਭੀ ਦੇ ਸੁੱਕ ਗਏ। ਕਾਰਨ ਸੀਗਾ ਇਹਦਾ ਧੁੱਪ ਦਾ, ਵੀ ਤੇਜ਼ ਧੁੱਪ ਪੈਣ ਕਾਰਨ ਇਹ ਬੂਟੇ ਸੁੱਕ ਰਹੇ ਨੇ। ਫਿਰ ਮੈਂ ਸੋਚਿਆ ਵੀ ਇਹਨਾਂ 'ਤੇ ਕਿਉਂ ਨਾ ਇਹਦੇ 'ਤੇ ਆਪਾਂ ਆਪਣੇ ਕੋਲ ਕੱਪੜਾ ਤਾਣ ਲਈਏ, ਤਾਂ ਕਿ ਇਹਨੂੰ ਤੇਜ਼ ਧੁੱਪ ਤੋਂ ਬਚਾਇਆ ਜਾ ਸਕੇ, ਕਿਉਂਕਿ ਹਾਲੇ ਗਰਮੀ ਬਹੁਤ ਤੇਜ਼ ਆ, ਉਹ ਹਿਸਾਬ ਨਾਲ ਗੋਭੀ ਨੂੰ ਵਧ ਨਹੀਂ ਸਕਦੀ। ਆਹ ਆਪਣੇ ਕੋਲ ਕੱਪੜਾ ਪਿਆ ਸੀ ਪੁਰਾਣਾ, ਇਹਨੂੰ ਗੋਭੀ 'ਤੇ ਤਾਣ ਦੇਵਾਂਗੇ ਤਾਂ ਕਿ ਤੇਜ਼ ਧੁੱਪ ਤੋਂ ਗੋਭੀ ਨੂੰ ਬਚਾਇਆ ਜਾ ਸਕੇ। ਇਹ ਥੋੜ੍ਹੇ ਦਿਨ ਦੀ ਗੱਲ ਆ, ਸਿਰਫ ਮੇਰੇ ਹਿਸਾਬ ਨਾਲ ਹਫ਼ਤਾ ਕੁ ਜੇ ਆਪਾਂ ਇਹਨੂੰ ਬਚਾ ਲਈਏ ਧੁੱਪ ਤੋਂ, ਤਾਂ ਗੋਭੀ ਵਧੀਆ ਗਰੋਥ ਕਰ ਜਾਊਗੀ। ਆਹ ਆਪਾਂ ਨੇ ਕੱਪੜਾ ਤਾਣਤਾ। ਬਹੁਤ ਤੇਜ਼ ਧੁੱਪ ਆ, ਗਰਮੀ ਗਰਮੀ ਹੋ ਗਿਆ ਮੈਂ। ਸਿਰਫ 5 ਮਿੰਟ ਲਾਏ, ਫਿਰ ਵੀ ਗਰਮੀ ਗਰਮੀ ਹੋ ਗਿਆ। ਪਹਿਲਾਂ ਤਾਂ ਸਲਾਹ ਸੀ ਵੀ ਡੰਡੇ ਆਲੇ ਦਾ ਗੱਡ ਕੇ ਚੰਗੀ ਤਰ੍ਹਾਂ ਪ੍ਰੋਪਰ ਕਰਾਂ, ਪਰ ਦੀ ਗਰਮੀ ਨੂੰ ਦੇਖਦੇ ਹੋਏ ਮੇਰੇ ਕੋਲ ਇੱਕ ਇੱਧਰ ਐਂਗਲ ਪਿਆ ਸੀ, ਇੱਧਰ ਮੈਂ ਐਂਗਲ 'ਤੇ ਲਾਤਾ ਅਤੇ ਦੂਜੇ ਪਾਸੇ ਗਰਿੱਲਾਂ ਦੇ ਵਿੱਚ ਆਪਾਂ ਇਹਨੂੰ ਲਾਤਾ ਤਾਰਾਂ ਦੇ ਨਾਲ। ਠੀਕ ਆ ਜੀ, ਹੁਣ ਧੁੱਪ ਤੋਂ ਇਹਨੂੰ ਪੂਰਾ ਸੇਫ ਰਹੂਗੀ। ਆਹ ਦੇਖੋ, ਛਾਵਾਂ ਸਾਰੀ ਹੋ ਚੁੱਕੀ ਆ ਅਤੇ ਕੁਛ ਦਿਨ 'ਚ ਬੂਟੇ ਗਰੋਥ ਕਰ ਜਾਣਗੇ। ਅਗਲੇ ਵਲੌਗ 'ਚ ਤੁਹਾਨੂੰ ਦਿਖਾਵਾਂਗੇ ਆਪਾਂ ਕੁਛ ਦਿਨ ਬਾਅਦ ਵੀ ਬੂਟੇ ਕਿੰਨੇ ਗਰੋਥ ਕਰ ਗਏ। ਪਲੀਜ਼ ਵੀਡੀਓ ਵੱਧ ਤੋਂ ਵੱਧ ਲਾਈਕ।